ਪਿੰਡ ਸੁਖੇਵਾਲ ਦੇ ਵਿੱਚ ਪਹੁੰਚਿਆ, ਜਿੱਥੋਂ ਕਿ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਦਾ ਪ੍ਰਚਾਰ ਆ ਜਿਹੜਾ ਚੱਲ ਰਿਹਾ। ਪਿੰਡ ਦੀ ਪਹਿਚਾਣ ਕਹਿੰਦੇ ਰੇੜਿਆਂ ਤੋਂ ਹੋ ਜਾਂਦੀ ਆ। ਪਿੰਡ ਦੇ ਵਿੱਚ ਪਹਿਲਾਂ ਬਲਦ ਦੋ ਰੇੜਿਆਂ ਵਾਲੇ ਚੱਲਦੇ ਸਨ, ਭਾਵੇਂ ਕਿ ਸਿੰਗਲ ਬਲਦ ਨੇ ਬਿਲਕੁਲ ਉਹ ਜਿਹੜੇ ਤੁਹਾਨੂੰ ਪਿੰਡਾਂ ਦੀ ਪਹਿਚਾਣ ਆ ਜਿਹੜੀ ਪਿੰਡ ਦੇ ਗਹਾਰਿਆਂ ਤੋਂ, ਰੇੜਿਆਂ ਤੋਂ ਆ ਜਾਂਦੀ ਆ ਨਾ। ਪਿੰਡ ਦੇ ਵਿੱਚ ਜਿਹੜਾ ਚੋਣ ਪ੍ਰਚਾਰ ਆ ਜਿਹੜਾ ਚੱਲ ਰਿਹਾ, ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ ਜ਼ਿਲ੍ਹਾ ਪ੍ਰੀਸ਼ਦ ਮੱਲੇਵਾਲ ਜ਼ੋਨ ਤੋਂ ਨੇ ਧਰਵਿੰਦਰ, ਬਿਲਕੁਲ ਮਾਤਾ ਜਸਵਿੰਦਰ ਕੌਰ ਜੀ ਨੇ। ਧਰਵਿੰਦਰ ਸਰਪੰਚ ਵੀ ਰਹੇ ਨੇ ਪਹਿਲਾਂ ਸਾਬਕਾ, ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਵੀ ਨੇ। ਕਿਸ ਤਰ੍ਹਾਂ ਲੱਗ ਰਿਹਾ ਚੋਣ ਪ੍ਰਚਾਰ, ਪਿੰਡਾਂ ਦੇ ਵਿੱਚ ਜਾ ਰਹੇ ਹੋ ਧਰਵਿੰਦਰ ਜੀ?
ਚੋਣ ਪ੍ਰਚਾਰ ਜੀ ਬਹੁਤ ਵਧੀਆ ਜੋਰਾਂ ਸ਼ੋਰਾਂ ਨਾਲ ਚੱਲ ਰਿਹਾ। ਬਹੁਤ ਹੀ ਲੋਕਾਂ ਵੱਲੋਂ ਭਰਵਾਂ ਹੁੰਗਾਰਾ ਮਿਲ ਰਿਹਾ ਆਮ ਆਦਮੀ ਪਾਰਟੀ ਦੇ ਕੀਤੇ ਕੰਮਾਂ ਤੇ। ਸਰਦਾਰ ਭਗਵੰਤ ਸਿੰਘ ਜੀ ਮਾਨ, ਉਹਨਾਂ ਦੀਆਂ ਪਾਲਿਸੀਆਂ ਤੋਂ ਲੋਕ ਖੁਸ਼ ਨੇ। ਗੁਰਦੇਵ ਸਿੰਘ ਦੇਵ ਮਾਨ ਜੀ ਸਾਡੇ ਐਮਐਲਏ ਸਾਹਿਬ, ਉਹਨਾਂ ਨੇ ਵਿਧਾਨ ਸਭਾ ਹਲਕਾ ਨਾਭਾ ਦੇ ਵਿੱਚ ਜੋ ਵਿਕਾਸ ਕਾਰਜ ਕਰਾਏ ਨੇ, ਪਿੰਡਾਂ ਦੇ ਵਿੱਚ ਗ੍ਰਾਂਟਾਂ ਵੰਡੀਆਂ ਨੇ, ਜਿਸ ਦੇ ਨਾਲ ਪਿੰਡਾਂ ਦੇ ਵਿੱਚ ਵਿਕਾਸ ਕਾਰਜ ਚੱਲ ਵੀ ਰਹੇ ਨੇ ਔਰ ਬਹੁਤ ਹੀ ਸ਼ਾਨਦਾਰ ਕੰਮ ਹੋ ਰਿਹਾ ਜੀ, ਜਿਸ ਕਰਕੇ ਆਮ ਪਬਲਿਕ ਦੇ ਵਿੱਚ ਉਤਸ਼ਾਹ ਹੈ ਪਾਰਟੀ ਨੂੰ ਲੈ ਕੇ, ਲੋਕ ਸਾਡੇ ਨਾਲ ਜੁੜ ਰਹੇ ਨੇ। ਬਹੁਤ ਹੀ ਪਰਿਵਾਰ ਕੱਲ੍ਹ ਵੀ ਸਾਡੇ ਨਾਲ ਨਵੇਂ ਜੁੜੇ ਨੇ ਔਰ ਅੱਜ ਵੀ ਸਾਨੂੰ ਬਹੁਤ ਜਗ੍ਹਾ ਤੋਂ ਫੋਨ ਆਏ ਜਿੱਥੋਂ ਨਵੇਂ ਪਰਿਵਾਰ ਸਾਡੇ ਨਾਲ ਜੁੜਨਾ ਚਾਹੁੰਦੇ ਨੇ। ਇੱਕ ਵੱਡੀ ਲੀਡ ਦੇ ਨਾਲ ਆਮ ਆਦਮੀ ਪਾਰਟੀ ਜ਼ਿਲ੍ਹਾ ਪ੍ਰੀਸ਼ਦ ਮੱਲੇਵਾਲ ਤੇ ਬਲਾਕ ਸੰਮਤੀ ਗੁਰਦਿੱਤਪੁਰਾ ਤੋਂ ਜਿੱਤ ਹਾਸਲ ਕਰੇਗੀ ਜੀ।
ਪਹਿਰਾਵਾ ਵੀ ਕਹਿੰਦੇ ਆਮ ਆਦਮੀ ਪਾਰਟੀ ਵਾਲਾ, ਪੱਗ ਵੀ ਆਮ ਆਦਮੀ ਪਾਰਟੀ ਵਾਲੀ ਹੋ, ਇਹ ਦਿਖਾਉਣਾ ਜ਼ਰੂਰੀ ਹੈ ਲੋਕਾਂ 'ਚ।
ਚਲੋ, ਇਹ ਇੱਕ ਸਿੰਬੋਲਿਕ ਹੁੰਦਾ ਜੀ, ਪਹਿਚਾਣ ਹੁੰਦੀ ਹੈ ਇਸ ਚੀਜ਼ ਦੇ ਨਾਲ ਬੰਦਾ ਰੈਕੋਗਨਾਈਜ਼ ਹੋ ਜਾਂਦਾ, ਲੋਕਾਂ ਨੂੰ ਪਤਾ ਚੱਲ ਜਾਂਦਾ ਵੀ ਕਿਸ ਪਾਰਟੀ ਦੇ ਉਮੀਦਵਾਰ ਨੇ। ਆਮ ਪਬਲਿਕ ਵਿੱਚ ਲੋਕ ਚਲੋ ਘੱਟ ਪੜ੍ਹੇ ਲਿਖੇ ਨੇ, ਉਹਨਾਂ ਨੂੰ ਹਰੇਕ ਚੀਜ਼ ਦਾ ਪੜ੍ਹਨ ਦਾ ਪਤਾ ਨਹੀਂ ਲੱਗਦਾ। ਇਹ ਚੀਜ਼ਾਂ ਸਿੰਬੋਲਿਕ ਹੁੰਦੀਆਂ ਨੇ, ਝੰਡੀਆਂ ਹੋ ਗਈਆਂ ਤੇ ਪੋਸਟਰ ਹੋ ਗਏ, ਇਹ ਸਿੰਬੋਲਿਕ ਚੀਜ਼ਾਂ ਹੁੰਦੀਆਂ ਨੇ ਜਿਨ੍ਹਾਂ ਨਾਲ ਆਮ ਲੋਕਾਂ ਨੂੰ ਜਲਦੀ ਪਹਿਚਾਣ ਹੋ ਜਾਂਦੀ ਹੈ ਜੀ।
ਤਜਰਬਾ ਤਾਂ ਤੁਹਾਡਾ ਵੀ ਧਰਵਿੰਦਰ ਜੀ ਵਧੀਆ, ਪਹਿਲਾਂ ਵੀ ਸਰਪੰਚੀ ਚੋਣ, ਉਸ ਨੂੰ ਦੇਖ ਕੇ ਹੀ ਤੁਹਾਨੂੰ ਬਲਾਕ ਸੰਮਤੀ ਤੇ ਦੂਸਰਾ ਜ਼ਿਲ੍ਹਾ ਪ੍ਰੀਸ਼ਦ ਦੀ ਚੋਣ ਦੇ ਵਿੱਚ ਜਿਹੜਾ ਪਾਰਟੀ ਵੱਲੋਂ ਉਤਾਰਿਆ ਗਿਆ ਤੁਹਾਨੂੰ।
ਜੀ ਬਿਲਕੁਲ, ਚਲੋ ਬੜੇ ਲੰਬੇ ਸਮੇਂ ਤੋਂ ਸਿਆਸਤ ਦੇ ਵਿੱਚ ਹਾਂ ਜੀ, 10 ਸਾਲ ਤੋਂ ਰੈਗੂਲਰ ਸਿਆਸਤ ਦੇ ਨਾਲ ਜੁੜੇ ਹੋਏ ਹਾਂ। ਪਹਿਲਾਂ ਸਰਪੰਚੀ ਕੀਤੀ ਹੈ, ਹੁਣ ਪਿਛਲੇ 6 ਸਾਲ ਤੋਂ ਆਮ ਆਦਮੀ ਪਾਰਟੀ ਦੀ ਸੇਵਾ ਨਿਭਾ ਰਹੇ ਹਾਂ।
ਤੇ ਠੀਕ ਹੈ ਜੀ, ਬਹੁਤ ਅੱਛਾ ਤਜਰਬਾ ਹੈ ਜੀ ਇਹ ਔਰ ਪਾਰਟੀ ਨੇ।
ਕਿਸ ਤਰ੍ਹਾਂ ਦਾ ਰਿਸਪਾਂਸ ਆ ਜਿਹੜਾ ਪਿੰਡਾਂ ਦੇ ਵਿੱਚ ਲੋਕਾਂ ਦਾ ਤੁਹਾਨੂੰ ਮਿਲ ਰਿਹਾ? ਘਰ ਘਰ ਜਾ ਰਹੇ ਹੋ, ਕਿੰਨੇ ਵਜੇ ਉੱਠ ਕੇ ਤੁਸੀਂ ਚੋਣ ਪ੍ਰਚਾਰ ਕਰਦੇ ਹੋ, ਰਾਤ ਦਾ ਕਿੰਨਾ ਸਮਾਂ ਹੋ ਜਾਂਦਾ ਜਿਹੜਾ?
ਸਵੇਰੇ ਤਕਰੀਬਨ 5:30 6 ਵਜੇ ਤੋਂ ਪ੍ਰਚਾਰ ਸ਼ੁਰੂ ਹੋ ਜਾਂਦਾ ਜੀ, ਰਾਤ ਨੂੰ 10:30 11 ਵਜੇ ਤੱਕ ਚੱਲਦਾ ਜੀ। ਤੇ ਕਾਫੀ ਚਲੋ ਸ਼ਡਿਊਲ ਟਾਈਟ ਹੈ ਤੇ ਪਿੰਡ ਜ਼ਿਆਦਾ ਨੇ, ਤਕਰੀਬਨ 44 ਪਿੰਡ ਨੇ, ਤਕਰੀਬਨ 60,000 ਦੇ ਕਰੀਬਨ ਵੋਟਰ ਨੇ। ਹਰੇਕ ਵੋਟਰ ਨੂੰ ਟੱਚ ਕਰਨਾ, ਸ਼ਡਿਊਲ ਨੂੰ ਮੈਨੇਜ ਕਰਨਾ ਚਲੋ ਮੁਸ਼ਕਿਲ ਹੋ ਰਿਹਾ, ਪਰ ਕਰ ਰਹੇ ਹਾਂ, ਕਰਨਾ ਪੈਣਾ, ਸਮਾਂ ਥੋੜ੍ਹਾ।
ਕਰ ਰਹੇ ਹੋ। ਸਮਾਂ ਥੋੜ੍ਹਾ, 2 ਦਿਨ ਬਾਕੀ ਹੋਣੇ, 2 ਦਿਨ ਬਾਕੀ ਦੇ ਕਿਸ ਤਰ੍ਹਾਂ ਵੋਟਾਂ ਲੈਣ ਦੇ ਲਈ ਕੀ ਕੀ ਲੋਕਾਂ ਨਾਲ ਹੁਣ ਤੁਸੀਂ ਨਵੇਂ ਵਾਅਦੇ ਕਰ ਰਹੇ ਹੋ ਕਿ ਪੁਰਾਣੇ ਨੂੰ ਯਾਦ ਕਰਾ ਰਹੇ ਹੋ?
ਦੇਖੋ, ਵਾਅਦੇ ਜ਼ਿਆਦਾ ਕਰਨ ਦੀ ਜ਼ਰੂਰਤ ਨਹੀਂ ਪੈ ਰਹੀ। ਆਮ ਆਦਮੀ ਪਾਰਟੀ ਨੇ ਕੰਮ ਇੰਨੇ ਸ਼ਾਨਦਾਰ ਕੀਤੇ ਨੇ, ਪਿੰਡਾਂ ਦੇ ਵਿੱਚ ਵਿਕਾਸ ਕਾਰਜ ਹੋਏ ਨੇ ਤੇ ਬਿਜਲੀ, ਪਾਣੀ, ਹਰੇਕ ਚੀਜ਼ ਦੀ ਸੁਵਿਧਾ ਆਮ ਲੋਕਾਂ ਤੱਕ ਪਹੁੰਚ ਰਹੀ ਹੈ। ਬਿਜਲੀ ਫ੍ਰੀ ਹੈ ਜੀ ਘਰਾਂ ਦੇ ਵਿੱਚ, ਖੇਤਾਂ ਦੇ ਵਿੱਚ ਪਾਣੀ ਪਹੁੰਚ ਰਿਹਾ, ਠੀਕ ਹੈ। ਨੌਕਰੀਆਂ ਇੰਨੀਆਂ ਦਿੱਤੀਆਂ ਨੇ ਸਰਕਾਰ ਨੇ, ਤਾਂ ਸਰਕਾਰ ਦੇ ਕੰਮਾਂ ਦੇ ਆਧਾਰ 'ਤੇ ਲੋਕ ਆਪ ਸਾਡੇ ਨਾਲ ਆਪ ਮੁਹਾਰੇ ਜੁੜ ਰਹੇ ਨੇ ਜੀ।
ਆਪ ਮੁਹਾਰੇ ਤਾਂ ਬਿਲਕੁਲ ਜੁੜ ਰਹੇ ਨੇ। ਕਿਹੋ ਜਿਹੇ ਪ੍ਰਬੰਧ ਹੋਣਗੇ ਵੋਟਾਂ ਦੇ ਵਿੱਚ? ਵੋਟ ਪਾਉਣ ਸਮੇਂ ਬੈਲਟ ਪੇਪਰ 'ਤੇ ਵੋਟ ਪੈਣੀ ਆ, ਉਹ ਵੀ ਨਾਲ ਨਾਲ ਦੱਸ ਰਹੇ ਹੋ ਵੀ ਕਿਹੜੇ ਨੰਬਰ 'ਤੇ ਚੋਣ ਨਿਸ਼ਾਨ ਕਿਹਦਾ, ਕਿਹਦੇ ਨੰਬਰ 'ਤੇ ਕਿਹਦਾ ਚੋਣ ਨਿਸ਼ਾਨ ਆ?
ਨਹੀਂ, ਨੰਬਰ 'ਤੇ ਸਰ ਹਾਲੇ SDM ਦਫ਼ਤਰ ਵੱਲੋਂ ਸਾਨੂੰ ਉਹ ਸੈਂਪਲ ਮਿਲਿਆ ਨਹੀਂ ਹੈਗਾ, ਤਾਂ ਫਿਲਹਾਲ ਅਸੀਂ ਸਿਰਫ ਆਪਦਾ ਚੋਣ ਨਿਸ਼ਾਨ ਝਾੜੂ ਹੈ ਉਸ ਦਾ ਪ੍ਰਚਾਰ ਕਰ ਰਹੇ ਹਾਂ। ਜਦੋਂ ਸਾਨੂੰ SDM office ਵੱਲੋਂ ਬੈਲਟ ਪੇਪਰ ਦਾ ਸੈਂਪਲ ਮਿਲ ਜਾਊਗਾ ਤਾਂ ਅਸੀਂ ਸੈਂਪਲ ਬੈਲਟ ਪੇਪਰ ਛਪਵਾ ਕੇ ਡਿਸਟ੍ਰੀਬਿਊਸ਼ਨ ਕਰਾਂਗੇ, ਤਾਂ ਉਹਦੇ 'ਚ ਉਹਨਾਂ ਨੂੰ ਦੱਸਾਂਗੇ ਵੀ ਕਿਹੜੇ ਨੰਬਰ 'ਤੇ ਹੋਏਗਾ ਜੀ।
ਬਿਲਕੁਲ, ਗੱਲਬਾਤ ਜਿਹੜੀ ਕੀਤੀ ਆ, ਜ਼ਿਲ੍ਹਾ ਪ੍ਰੀਸ਼ਦ ਦੀ ਚੋਣ ਲੜ ਰਹੇ ਨੇ, ਉਹਨਾਂ ਦੇ ਮੱਦਰ ਦੀ ਚੋਣ ਲੜ ਰਹੇ ਨੇ, ਬਿਲਕੁਲ ਲੋਕਾਂ ਦੇ ਵਿੱਚ ਜਾ ਰਹੇ ਨੇ। ਸਾਡੇ ਨਾਲ ਹੋਰ ਵੀ ਲੋਕ ਖੜ੍ਹੇ ਨੇ। ਕਿਸ ਤਰ੍ਹਾਂ ਦੇਖਦੇ ਹੋ ਚੋਣਾਂ ਦੇ ਵਿੱਚ ਤੁਸੀਂ ਵੀ ਦਿਨ ਰਾਤ ਮਿਹਨਤ ਕਰ ਰਹੇ ਹੋ?
ਹਾਂ ਜੀ ਹਾਂ, ਬਹੁਤ ਵਧੀਆ ਚੱਲ ਰਿਹਾ ਕੰਮ ਜੀ। ਬਹੁਤ ਸੋਹਣੀਆਂ ਵੋਟਾਂ ਦੇ ਲੀਡ 'ਤੇ ਜਿੱਤ ਹੋ ਗਈ। ਹਾਂ ਜੀ,
ਕਿਸ ਕਿਸ ਤਰ੍ਹਾਂ ਦਾ ਰਿਸਪੌਂਸ ਆ ਲੋਕਾਂ ਦਾ ਜਿਹੜਾ ਲੋਕਾਂ ਦੇ ਵਿੱਚ ਤੁਸੀਂ ਜਾ ਰਹੇ ਹੋ? ਕਿ ਉਹ ਲੋਕ ਨਵੀਂ ਚੀਜ਼ ਤਾਂ ਭਾਲਦੇ ਨੇ, ਜ਼ਰੂਰੀ ਆ, ਕਹਿੰਦੇ ਨਵੀਂ ਚੀਜ਼ ਕੀ ਲੈ ਕੇ ਆ ਰਹੇ ਹੋ ਪਾਰਟੀ?
ਬਹੁਤ ਵਧੀਆ ਜੀ, ਇਹਨਾਂ ਦਾ ਬਹੁਤ ਵਧੀਆ ਇਹਨਾਂ ਹੋਲਡ ਹੈ ਜੀ ਪਿੰਡਾਂ ਦੇ ਵਿੱਚ। ਬਹੁਤ ਸੋਹਣੇ ਕੰਮ ਕਾਰ ਕਰਾ ਰਹੇ ਨੇ ਜੀ ਇਹ। ਹਾਂ ਜੀ, ਅੱਗੇ ਵੀ ਬਹੁਤ ਵਧੀਆ ਕੰਮ ਕਰਾਉਣਗੇ ਜੀ। ਹਾਂਜੀ ਹਾਂਜੀ ਹਾਂਜੀ।
ਵਧੀਆ ਕੰਮ ਬਿਲਕੁਲ। ਕਿਸ ਤਰ੍ਹਾਂ ਦੇਖ ਰਹੇ ਹੋ ਆਮ ਆਦਮੀ ਪਾਰਟੀ ਦੀਆਂ ਗਤੀਵਿਧੀਆਂ ਨੇ ਜਿਹੜੀਆਂ ਤੁਹਾਡੇ ਮੱਲੇਵਾਲ ਜ਼ੋਨ ਤੋਂ ਤੁਹਾਡੇ ਨਜ਼ਦੀਕੀ ਤੁਹਾਡੇ ਗੁਆਂਢੀ ਨੇ ਜਿਹੜੇ ਚੋਣ ਲੜ ਰਹੇ ਨੇ?
ਬਹੁਤ ਵਧੀਆ ਜੀ, ਸਾਡੇ ਬਹੁਤ ਵਧੀਆ, ਸਾਡੇ ਪਿੰਡ ਦਾ ਬਹੁਤ ਵਧੀਆ ਸਮਰਥਨ ਹੈ, ਏਰੀਏ ਦਾ ਬਹੁਤ ਵਧੀਆ। ਕਿਉਂਕਿ ਸਾਡਾ ਤਾਂ ਜਿਹੜਾ ਜਨਰਲ ਹੁੰਦਾ ਹੈਗਾ ਵੀ ਜਿਵੇਂ ਖੇਤੀ ਕਰਦੇ ਹਾਂ, ਲਾਈਟ ਲੂਟ ਦਾ ਸਾਨੂੰ ਬੜੇ ਆਰਾਮ ਰਹੇ ਨੇ। ਬਹੁਤ ਵਧੀਆ ਕੰਮ ਸਰਕਾਰ ਨੇ ਸਾਡੇ ਤਾਂ ਕੀਤੇ ਨੇ। ਅਸੀਂ ਤਾਂ ਹੁਣ ਲਾ ਲਓ ਵੀ ਸਾਰੇ ਦਿਨੇ ਦਿਨੇ ਲਾਈਟ, ਅੱਗੇ ਰਾਤਾਂ ਨੂੰ ਖਪਦੇ ਫਿਰੀ ਜਾਂਦੇ ਸੀਗੇ, ਹੁਣ ਸਾਰਾ ਦਿਨੇ ਦਿਨੇ ਕੰਮ ਨੇ। ਸਾਡਾ ਜ਼ਿਮੀਂਦਾਰ ਭਾਈਚਾਰਾ ਵਿੱਚ ਦੂਜੇ ਵੀ ਸਾਰੇ ਬਹੁਤ ਖੁਸ਼ ਨੇ। ਠੀਕ ਆ, ਸਾਡੇ ਬਹੁਤ ਵਧੀਆ। ਬਾਕੀ ਸਾਡੇ ਕੈਂਡੀਡੇਟ ਬਹੁਤ ਵਧੀਆ ਇਹਨਾਂ ਕੋਲ ਜਿਹੜਾ ਵੀ ਜਿਵੇਂ 4 ਸਾਲ ਦੇ ਲਗਭਗ ਸਰਕਾਰ ਦਾ ਟਾਈਮ ਹੋ ਗਿਆ, ਕੋਈ ਵੀ ਬੰਦਾ ਹਨੇਰੇ ਸਵੇਰੇ ਜਦ ਮਰਜ਼ੀ ਜਾਵੇ ਇਹਨਾਂ ਕੋਲੇ ਕੰਮ ਕਾਰ ਨੂੰ, ਇਹਨਾਂ ਦੇ ਦਰਵਾਜ਼ੇ ਆਮ ਲੋਕਾਂ ਲਈ ਖੁੱਲ੍ਹੇ ਹੀ ਨੇ। ਅਸੀਂ ਤਾਂ ਕਈ ਵਾਰ ਜਾ ਕੇ ਰਾਤ ਨੂੰ 11 ਵਜੇ ਵੀ ਉਠਾ ਲੈਂਦੇ ਹਾਂ ਵੀ ਸਾਡਾ ਆਹ ਕੰਮ ਆ ਭਾਈ, ਕਰਦੇ ਨੇ।
ਬਿਲਕੁਲ, ਕਹਿੰਦੇ ਆਮ ਆਦਮੀ ਪਾਰਟੀ ਵੱਲੋਂ ਜਿਹੜਾ ਉਮੀਦਵਾਰ ਦਿੱਤਾ ਗਿਆ, ਉਹਨੂੰ ਚਾਹੇ ਰਾਤ ਨੂੰ 1 ਵਜੇ ਬੈਲ ਮਾਰੋ, ਚਾਹੇ 12 ਵਜੇ ਬੈਲ ਮਾਰੋ, ਚਾਹੇ ਸਵੇਰੇ 3 ਵਜੇ ਬੈਲ ਮਾਰੋ, ਸਾਡੇ ਕੰਮਾਂ ਦੇ ਲਈ ਜਦੇ ਉੱਠ ਕੇ ਸਾਡੇ ਨਾਲ ਤੁਰਦੇ ਨੇ। ਪਿਛਲੇ ਕਈ ਸਾਲਾਂ ਤੋਂ ਉਹਨਾਂ ਦੀ ਕਾਰਗੁਜ਼ਾਰੀ ਸਾਡੇ ਇਲਾਕੇ ਦੇ ਵਿੱਚ ਬਹੁਤ ਹੀ ਵਧੀਆ। ਤੇ ਦੂਸਰੇ ਪਾਸੇ ਆਮ ਆਦਮੀ ਪਾਰਟੀ ਵੱਲੋਂ ਜਿਹੜੀ ਕਿਸਾਨਾਂ ਨੂੰ ਬਿਜਲੀ ਦੀ ਸਪਲਾਈ ਹੈ ਜਿਹੜੀ ਉਹ ਦਿਨ ਦੇ ਵਿੱਚ ਦਿੱਤੀ ਜਾ ਰਹੀ ਹੈ, ਉਸ ਦਾ ਵੀ ਕਿਤੇ ਨਾ ਕਿਤੇ ਕਹਿੰਦੇ ਸਾਨੂੰ ਬਹੁਤ ਜ਼ਿਆਦਾ ਸਾਡੀਆਂ ਫਸਲਾਂ ਦੇ ਲਈ ਵੱਡਾ ਫਾਇਦਾ ਹੋਇਆ ਹੈ। ਨਾਭਾ ਤੋਂ ਹਰਮੀਤ ਸਿੰਘ ਮਾਨ।